ਜੇ ਕੋਈ ਬੰਦਾ ਨਹੀਂ ਬਣਦਾ ਤਾਂ ਐਤਕੀ ਬੰਦੇ ਬਣਾਵਾਂਗੇ।
ਤੁਸੀਂ MLA ਹੋ ਜੀ, ਤੁਹਾਨੂੰ ਦੱਸ ਦਈਏ ਤੁਸੀਂ MLA ਜੈਤੋ, ਤੁਸੀਂ ਗੁੰਡੇ ਨਹੀਂ ਹੋ। ਕੀ ਤੁਸੀਂ ਉਹਨਾਂ ਪੈੜਾਂ ਤੇ ਹੀ ਚੱਲੋਗੇ? ਤੁਸੀਂ ਤਾਂ ਬਦਲਾਅ ਦੇ ਨਾਮ ਤੇ ਆਏ ਹੋ ਨਾ, ਤਾਂ ਬਦਲਾਅ ਦਾ ਨਾਅਰਾ ਦਿੱਤਾ ਨਾ, ਫਿਰ ਤੁਸੀਂ ਵੀ ਐਤਕੀ ਗੁੰਡਾਗਰਦੀ ਕਰੋਗੇ?
ਗੇਟ ਐਲਾਨ ਨਹੀਂ ਕਰਨਾ, ਅਸੀਂ ਸਰਪੰਚ ਹੀ ਐਲਾਨ ਕਰਨ ਆਏ ਹਾਂ। ਸਾਡਾ ਸਰਪੰਚ ਹੈ ਤੇ ਸਰਪੰਚ ਬਣੂਗਾ।
ਪਿੰਡ ਦੇ ਲੋਕ ਜਿਹੜੇ ਬੈਠੇ ਨੇ ਉਹ ਬੇਵਕੂਫ ਨੇ? ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾਉਣੀਆਂ ਉਹ ਬੇਵਕੂਫ ਨੇ? ਫਿਰ ਇਹ ਕਿਉਂ ਕਹਿ ਰਹੇ ਹੋ ਕਿ ਬਣੂਗਾ? ਫਿਰ ਬਣਾ ਹੀ ਦੇਣਾ ਸੀ, ਹਾਰ ਹੀ ਪਾ ਦੇਣਾ ਸੀ ਕਿ ਜਿਹਨੇ ਜੋ ਕਰਨਾ ਕਰੋ, ਅਸੀਂ ਤਾਂ ਭਾਈ ਇਹਨੂੰ ਸਰਪੰਚ ਬਣਾਤਾ।
ਹਾਂ, ਐਲਾਨ ਕਰ ਦੋ।
ਮੁੱਖ ਮੰਤਰੀ ਸਾਹਿਬ ਦੇ ਪਿਛਲੇ ਦਿਨਾਂ ਦੇ ਵਿੱਚ ਬਿਆਨ ਆਉਂਦੇ ਨੇ, ਉਹ ਕਹਿੰਦੇ ਨੇ ਕਿ ਸਰਪੰਚ ਪਿੰਡ ਦਾ ਹੁੰਦਾ, ਕਿਸੇ ਪਾਰਟੀ ਦਾ ਨਹੀਂ ਹੁੰਦਾ, ਕਿਸੇ ਪਾਰਟੀ ਦੇ ਲੋਗੋ ਹੇਠ ਸਰਪੰਚ ਨੇ ਨਹੀਂ ਲੜਨਾ। ਪਾਰਟੀ ਦਾ ਲੋਗੋ ਹੋਰ ਕੀ ਮੰਨਣਗੇ? ਪਾਰਟੀ ਦਾ MLA ਤਾਂ ਜਾ ਕੇ ਸਰਪੰਚ ਖੜੇ ਕਰੀ ਜਾਂਦਾ। ਕੀ ਗੱਲ ਫਿਰ ਤੁਸੀਂ ਮੁੱਖ ਮੰਤਰੀ ਦੀਆਂ ਗੱਲਾਂ ਨੂੰ ਟਿੱਚ ਮੰਨਦੇ ਹੋ, ਜਾਂ ਫਿਰ ਮੁੱਖ ਮੰਤਰੀ ਸਾਹਿਬ ਦੇ ਬਿਆਨ ਨੂੰ ਛਿੱਕੇ ਤੇ ਟੰਗਦੇ ਹੋ, ਜਾਂ ਫਿਰ ਆਪਣੇ ਆਪ ਨੂੰ ਮੁੱਖ ਮੰਤਰੀ ਸਾਹਿਬ ਤੋਂ ਵੱਡਾ ਮੰਨਦੇ ਹੋ?
ਬਾਹਾਂ ਨੂੰ ਫੜ ਫੜ ਕੇ ਬਾਹਰ ਕੱਢਦੇ ਰਹੇ ਆ ਪੰਚਾਇਤੀ ਚੋਣਾਂ ਵੇਲੇ, ਤੇ ਮੈਂ ਉਹਨਾਂ ਨੂੰ ਇੱਥੋਂ ਇੱਥੋਂ ਹੀ ਕਹਿਣਾ ਵੀ ਜੇ ਐਤਕੀ ਹਿੰਮਤ ਆ ਤਾਂ ਹੱਥ ਵੀ ਲਾ ਕੇ ਵਿਖਾਏ ਕੋਈ ਸਾਡੇ ਬੰਦੇ।
ਤੁਸੀਂ ਤਾਂ ਵੋਟਾਂ ਤੋਂ ਪਹਿਲਾਂ ਹੀ ਕਹਿ ਰਹੇ ਹੋ ਕਿ ਅਸੀਂ ਧੱਕਾ ਕਰਾਂਗੇ। ਸਪਸ਼ਟ ਤੌਰ ਤੇ ਤੁਸੀਂ ਕਹਿ ਰਹੇ ਹੋ ਕਿ ਫਿਰ ਐਤਕੀ ਜੇ ਕਿਸੇ ਦੇ ਵਿੱਚ ਹਿੰਮਤ ਆ ਤਾਂ ਫਿਰ ਐਤਕੀ ਰੋਕ ਕੇ ਦਿਖਾਵੇ। ਜੇਕਰ ਤੁਸੀਂ ਵੀ ਜਿੱਤ ਕੇ ਲੋਕਾਂ ਨੂੰ ਧਮਕੀਆਂ ਹੀ ਦੇਣੀਆਂ ਸੀ, ਫਿਰ ਲੋਕਾਂ ਨੂੰ ਜਿਤਾਉਣ ਦਾ ਫਾਇਦਾ ਕੀ? ਇਹੋ ਜਿਹੇ MLA ਤੁਹਾਨੂੰ ਜਿਹੜਾ ਹੈਗਾ ਉਹ ਥੱਲੇ ਕਰਕੇ ਸਿੱਟ ਦੇਣਗੇ, ਇਹੋ ਜਿਹੇ MLA ਤੁਹਾਡੀਆਂ ਵੋਟਾਂ ਤੋੜਨਗੇ, ਕਿਉਂਕਿ ਇਹਨਾਂ ਨੂੰ ਸ਼ਾਇਦ ਇਹਨਾਂ ਨੂੰ ਇਹ ਹੋਵੇ ਵੀ ਅਸੀਂ ਕਿਹੜਾ ਤੁਹਾਨੂੰ MLA ਬਣਨਾ, ਪਰ ਭਾਈ ਤੁਸੀਂ ਤਾਂ ਪਾਰਟੀ ਚਲਾਉਣੀ ਹੈ, ਤੁਸੀਂ ਤਾਂ ਚਾਹੁੰਦੇ ਹੋ ਦੁਬਾਰੇ ਪੰਜਾਬ ਦੇ ਵਿੱਚ ਰਾਜ ਹੋਵੇ।
ਸਤਿ ਸ਼੍ਰੀ ਅਕਾਲ, ਮੈਂ ਹਾਂ ਮਨਜੀਤ ਸਿੰਘ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਗੱਲ ਪਤੇ ਦੀ, ਤੁਹਾਡੇ ਨਾਲ ਤੁਹਾਡੇ ਲਈ RMB television ਤੇ ਤੁਹਾਡਾ ਸਵਾਗਤ ਕਰਦਾ ਹਾਂ। ਪਿਛਲੇ ਦਿਨੀ MLA ਜੈਤੋ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਵਿੱਚ ਉਹ ਸਰਪੰਚ ਨੂੰ ਲੈ ਕੇ ਇੱਕ ਧਮਕੀ ਭਰਿਆ ਮੈਸੇਜ ਦਿੰਦੇ ਨਜ਼ਰ ਆਉਂਦੇ ਨੇ। ਇਸ ਗੱਲਬਾਤ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਮੇਰੇ ਸਹਿਯੋਗੀ ਹੋਣਗੇ jass grewal। ਜੱਸ ਜੀ, ਕੀ ਰਾਏ ਹੈ ਤੁਹਾਡੀ, ਕੀ ਵਿਚਾਰ ਨੇ ਤੁਹਾਡੇ?
ਜਿਹੜੀ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਇਹ ਵੀਡੀਓ ਐਕਚੁਅਲ ਦੇ ਵਿੱਚ ਪਿੰਡ ਢਿਲਵਾਂ ਕਲਾਂ ਦੀ ਆ, ਹਾਲਾਂਕਿ ਪਿਛਲੇ ਦਿਨਾਂ ਦੀ ਵੀਡੀਓ ਆ। MLA Jaito Amolak Singh ਜਿਹੜੇ ਨੇ ਉਹ ਇੱਕ ਪਿੰਡ ਦੇ ਵਿੱਚ ਜਾਂਦੇ ਨੇ ਢਿਲਵਾਂ ਕਲਾਂ ਦੇ ਵਿੱਚ। ਉੱਥੇ ਜੇ ਮੈਂ ਗਲਤ ਨਹੀਂ ਤਾਂ ਉਹਨਾਂ ਦਾ ਨਾਮ ਰਾਜਵਿੰਦਰ ਸਿੰਘ ਆ। ਰਾਜਵਿੰਦਰ ਸਿੰਘ ਨੂੰ ਉਹ ਐਲਾਨ ਕੇ ਆਉਂਦੇ ਨੇ ਕਿ ਭਾਈ ਸਾਡਾ ਉਮੀਦਵਾਰ ਆ। ਹਾਲਾਂਕਿ ਐਲਾਨਿਆ ਤਾਂ ਉਮੀਦਵਾਰ ਹੀ ਸੀ, ਪਰ ਉਹਨਾਂ ਨੇ ਸਰਪੰਚ ਹੀ ਐਲਾਨਤਾ। ਉਹਨਾਂ ਨੇ ਇਹ ਕਹਿਤਾ ਕਿ ਇਹ ਮੈਂ ਉਮੀਦਵਾਰ ਐਲਾਨਣ ਨਹੀਂ ਹੈ, ਮੈਂ ਸਰਪੰਚ ਐਲਾਨਣਾ ਹੈ। ਪਹਿਲਾਂ ਤਾਂ ਦੇਖੋ ਇੱਥੋਂ ਹੀ ਇੱਕ ਲਹਿਜ਼ਾ ਕਿਸ ਤਰ੍ਹਾਂ ਦਾ ਜਾਂਦਾ ਹੈ। ਚਲੋ ਉਹ ਜਿੱਤਣ, ਅਸੀਂ ਵੀ ਕਾਮਨਾ ਕਰਦੇ ਹਾਂ ਭਾਈ ਉਹ ਜਿੱਤਣ। ਉਹ ਅੱਗੇ ਉਸ ਪਿੰਡ ਦੀ ਜਨਤਾ ਦੇ ਡਿਪੈਂਡ ਆ ਕਿੰਨੀਆਂ ਵੋਟਾਂ ਪਾਉਂਦੇ ਨੇ। ਪਰ ਗੱਲ ਇਹ ਆ, ਹੁਣ ਜਿਵੇਂ ਤੁਸੀਂ ਗੱਲ ਕਰੀ ਹੈ ਕਿ ਧਮਕੀ, ਤਾਂ ਸਪਸ਼ਟ ਤੌਰ ਤੇ ਉਹਦੇ ਵਿੱਚ ਧਮਕੀ ਦਿੰਦੇ ਅਮੋਲਕ ਸਿੰਘ ਨਜ਼ਰ ਆਉਂਦੇ ਨੇ। ਅਮੋਲਕ ਸਿੰਘ ਦੇ ਬੋਲ ਜਿਹੜੇ ਆ ਉਹ ਕੀ ਹੁੰਦੇ ਨੇ? ਉਹ ਕਹਿੰਦੇ ਨੇ ਕਿ ਸਾਡੇ ਬੰਦੇ ਬਾਹਾਂ ਤੋਂ ਫੜ ਫੜ ਬਾਹਰ ਕੱਢੇ ਗਏ। ਸ਼ਾਇਦ ਉਹ ਪਿਛਲੀਆਂ ਪੰਚਾਇਤੀ ਚੋਣਾਂ ਦੀ ਗੱਲ ਕਰ ਰਹੇ ਹੋਣਗੇ ਜਾਂ ਉਸ ਤੋਂ ਪਹਿਲਾਂ ਦੀ, ਕਿਉਂਕਿ ਵੀਡੀਓ ਬਹੁਤ ਛੋਟੀ ਹੈ ਜਿਹੜੀ ਉਹ ਵਾਇਰਲ ਹੋਈ ਆ। ਉਹ ਕਹਿੰਦੇ ਨੇ ਕਿ ਸਾਡੇ ਬੰਦੇ ਬਾਹਾਂ ਤੋਂ ਫੜ ਫੜ ਬਾਹਰ ਕੱਢਣੇ, ਜੇ ਹਿੰਮਤ ਆ ਤਾਂ ਫਿਰ ਐਤਕੀ ਆਓ। ਮਤਲਬ ਪਿਛਲੀ ਸਰਕਾਰ, ਇਹ ਤੁਹਾਡੇ ਨਾਲ ਕਾਂਗਰਸ ਵੇਲੇ ਹੋਇਆ ਹੋਵੇ ਜਾਂ ਅਕਾਲੀ ਦਲ ਵੇਲੇ ਕਦੋਂ ਵੀ ਹੋਇਆ ਹੋਵੇ, ਉਦੋਂ ਤੁਹਾਡੇ ਬੰਦੇ ਬਾਹਰ ਕੱਢੇ ਨੇ, ਹੋ ਸਕਦਾ ਕੱਢੇ ਹੋਣ, ਤੁਸੀਂ ਕਹਿੰਦੇ ਹੋ ਅਸੀਂ ਮੰਨ ਵੀ ਲੈਂਦੇ ਹੋਇਆ, ਪਰ ਕੀ ਤੁਸੀਂ ਉਹਨਾਂ ਪੈੜਾਂ ਤੇ ਹੀ ਚੱਲੋਗੇ?
ਤੁਸੀਂ ਤਾਂ ਬਦਲਾਅ ਦੇ ਨਾਮ ਤੇ ਆਏ ਹੋ ਨਾ, ਤੁਸੀਂ ਤਾਂ ਬਦਲਾਅ ਦਾ ਨਾਅਰਾ ਦਿੱਤਾ ਨਾ, ਤੇ ਬਦਲਾਅ ਦਾ ਨਾਅਰਾ ਦੇ ਕੇ ਫਿਰ ਤੁਸੀਂ ਉਸ ਚੀਜ਼ ਨੂੰ ਗੁੰਡਾਗਰਦੀ ਮੰਨ ਰਹੇ ਹੋ, ਤਾਂ ਫਿਰ ਤੁਸੀਂ ਵੀ ਐਤਕੀ ਗੁੰਡਾਗਰਦੀ ਕਰੋਗੇ।
ਬਿਲਕੁਲ।
ਸਪਸ਼ਟ ਤੌਰ ਤੇ ਤੁਸੀਂ ਕਹਿ ਰਹੇ ਹੋ ਕਿ ਫਿਰ ਐਤਕੀ ਜੇ ਕਿਸੇ ਦੇ ਵਿੱਚ ਹਿੰਮਤ ਆ ਤਾਂ ਫਿਰ ਐਤਕੀ ਰੋਕ ਕੇ ਦਿਖਾਵੇ, ਜੇ ਕਿਸੇ ਦੇ ਵਿੱਚ ਹਿੰਮਤ ਆ ਤਾਂ ਐਤਕੀ ਆਹ ਚੀਜ਼ ਕਰਕੇ ਦਿਖਾਵੇ।
ਇਹ ਸ਼ਰੇਆਮ ਧਮਕੀ ਦੇ ਰਹੇ ਆ ਜੀ, ਇਹ ਤਾਂ ਕਹਿੰਦੇ ਸੀ ਅਸੀਂ ਆਮ ਲੋਕ
ਮੈਂ ਉੱਥੇ ਹੀ ਆ ਰਿਹਾ ਕਿ ਕਿਉਂਕਿ ਇਹ ਦੇਖੋ ਨਾ ਕਿ ਤੁਸੀਂ ਪਿਛਲੀਆਂ ਸਰਕਾਰਾਂ 'ਚ ਭਗਵੰਤ ਮਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਕੀ ਕਹਿੰਦੇ ਆਏ ਨੇ? ਉਹ ਕਹਿੰਦੇ ਨੇ ਕਿ ਪਿਛਲੀਆਂ ਸਰਕਾਰਾਂ ਆਹ ਕੁਛ ਕਰਦੀਆਂ ਰਹੀਆਂ, ਪਿਛਲੀਆਂ ਪਾਰਟੀਆਂ ਆਹ ਕੁਛ ਕਰਦੀਆਂ ਰਹੀਆਂ, ਇਹ ਕਰਦੀਆਂ ਉਹ ਕਰਦੇ, ਤਾਂ ਫਿਰ ਤੁਸੀਂ ਤਾਂ ਰਾਹਾਂ ਉਹਨਾਂ ਤੇ ਤੁਰ ਪਏ ਨਾ।
ਬਿਲਕੁਲ।
ਹੁਣ ਤੁਸੀਂ ਕਿੱਧਰ ਵੱਲੋਂ? ਤੁਸੀਂ ਉੱਧਰ ਵੱਲੋਂ। ਪੰਚਾਇਤੀ ਚੋਣਾਂ ਦੇ ਵਿੱਚ ਰੌਲੇ ਰੱਪੇ ਦੀ ਗੱਲ ਚੱਲਦੀ ਸੀ, ਰੌਲੇ ਰੱਪੇ ਦੀ ਗੱਲ ਚੱਲਦੀ ਸੀ ਕਿ ਭਾਈ ਕਾਂਗਰਸੀ ਦੇ ਸਰਪੰਚ ਧਨਾੜ ਨੇ ਜਾਂ ਅਕਾਲੀ ਦਲ ਦੇ ਸਰਪੰਚ ਧਨਾੜ ਨੇ, ਉਹਨਾਂ ਦੇ ਵੱਲੋਂ ਧੱਕਾ ਕੀਤਾ ਜਾਂਦਾ। ਤੁਸੀਂ ਤਾਂ ਵੋਟਾਂ ਤੋਂ ਪਹਿਲਾਂ ਹੀ ਕਹਿ ਰਹੇ ਹੋ ਕਿ ਅਸੀਂ ਧੱਕਾ ਕਰਾਂਗੇ। ਤੁਸੀਂ ਇੱਕ ਪਾਸੇ ਕਹਿ ਰਹੇ ਹੋ ਕਿ ਭਾਈ ਜਿਹੜੇ ਕੋਈ ਸ਼ਰਾਰਤੀ ਅਨਸਰ ਨੇ, ਜਿਹੜੇ ਕਿਸੇ ਤਰ੍ਹਾਂ ਦੀ ਕੋਈ ਗੜਬੜੀ ਕਰਦੇ ਨੇ, ਪੰਜਾਬ ਦੇ ਵਿੱਚ ਤੁਹਾਡੀ ਸੱਤਾ ਆ, ਪੁਲਿਸ ਤੁਹਾਡੇ ਕੋਲੇ ਆ, ਹੁਣ ਜਿਹੜੇ ਕੋਈ ਗੜਬੜੀ ਕਰਦੇ ਨੇ ਤਾਂ ਪੁਲਿਸ ਨੂੰ ਦੱਸੋ, ਪ੍ਰਸ਼ਾਸਨ ਤੁਹਾਡੇ ਨਾਲ ਆ, ਤਾਂ ਉਹ ਕਾਰਵਾਈ ਕਰਨ ਤਾਂ ਉਹਨਾਂ ਦਾ ਫਰਜ਼ ਆ ਨਾ। ਜਾਂ ਫਿਰ ਗੁੰਡਾਗਰਦੀ ਭਰੇ ਬਿਆਨ ਦੇਣਾ ਇੱਕ MLA ਦਾ ਕੰਮ। ਤੁਸੀਂ MLA ਹੋ ਜੀ, ਤੁਹਾਨੂੰ ਦੱਸ ਦਈਏ ਤੁਸੀਂ MLA ਜੈਤੋ, ਤੁਸੀਂ ਗੁੰਡੇ ਨਹੀਂ ਹੋ, ਤੁਸੀਂ MLA ਜੈਤੋ, ਤੁਹਾਡੇ ਕੋਲ MLA ship ਆ, ਤਾਂ ਪਰ ਇਸ ਤਰ੍ਹਾਂ ਦਾ ਤੁਸੀਂ ਬਿਆਨ ਸਪਸ਼ਟ ਤੌਰ ਤੇ ਦੇ ਰਹੇ ਹੋ। ਹੁਣ ਇਹਨੂੰ ਧਮਕੀ ਨਾ ਮੰਨੀਏ ਤਾਂ ਹੋਰ ਕੀ ਮੰਨੀਏ? ਤੁਸੀਂ ਸਪਸ਼ਟ ਤੌਰ ਤੇ ਖੜ ਕੇ ਆਮ ਲੋਕਾਂ ਦੇ ਵਿੱਚ ਕਹਿ ਰਹੇ ਹੋ। ਫਿਰ ਤੁਸੀਂ ਇੱਕ ਗੱਲ ਹੋਰ ਕਹਿ ਰਹੇ ਹੋ, ਤੁਸੀਂ ਕਹਿ ਰਹੇ ਹੋ ਉਮੀਦਵਾਰ ਨਹੀਂ, ਉਮੀਦਵਾਰ ਲਾਣ ਕੇ ਚੱਲਿਆ, ਮੈਂ ਤੈਨੂੰ ਸਰਪੰਚ ਹੀ ਲਾਣ ਕੇ ਚੱਲਿਆ। ਭਾਈ ਜਿਹੜੇ ਫਿਰ ਲੋਕ ਸਾਹਮਣੇ ਬੈਠੇ ਉਹ ਬੇਵਕੂਫ ਨੇ? ਪਿੰਡ ਦੇ ਲੋਕ ਜਿਹੜੇ ਬੈਠੇ ਨੇ ਉਹ ਬੇਵਕੂਫ ਨੇ? ਜਿਨ੍ਹਾਂ ਤੋਂ ਤੁਸੀਂ ਵੋਟਾਂ ਮੰਗਣ ਦੇ ਲਈ ਆਏ ਹੋ, ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾਉਣੀਆਂ, ਉਹ ਬੇਵਕੂਫ ਨੇ? ਫਿਰ ਇਹ ਕਿਉਂ ਕਹਿ ਰਹੇ ਹੋ ਕਿ ਬਣੂਗਾ? ਫਿਰ ਬਣਾ ਹੀ ਦੇਣਾ ਸੀ, ਹਾਰ ਹੀ ਪਾ ਦੇਣਾ ਸੀ ਕਿ ਜਿਹਨੇ ਜੋ ਕਰਨਾ ਕਰੋ, ਅਸੀਂ ਤਾਂ ਭਾਈ ਇਹਨੂੰ ਸਰਪੰਚ ਬਣਾਤਾ।
ਐਲਾਨ ਕਰ ਦੋ
ਮਤਲਬ ਯਾਰ ਗੱਲ ਇਹ ਹੈ ਕਿ ਉਹਨਾਂ ਪੈੜਾਂ ਤੇ ਨਾ ਚੱਲੋ ਜਿਹੜੀਆਂ ਤੁਸੀਂ ਆਪ ਹੀ ਕਹਿੰਦੇ ਰਹੇ ਹੋ, ਤੁਹਾਡੇ ਮੁੱਖ ਮੰਤਰੀ ਸਾਹਿਬ ਆਪ ਕਹਿੰਦੇ ਰਹੇ ਆ ਕਿ ਉਹ ਅਕਾਲੀ ਦਲ ਆਹ ਕਰਦਾ ਰਿਹਾ, ਕਾਂਗਰਸ ਆਹ ਕਰਦੀ, ਫਿਰ ਤੁਸੀਂ ਵੀ ਤਾਂ ਹੁਣ ਉਹੀ ਰਾਹਾਂ ਤੇ ਤੁਰ ਪਏ। ਫਿਰ ਗੁੰਡਾਗਰਦੀ ਇਹ ਨਹੀਂ ਤਾਂ ਹੋਰ ਕੀ ਆ? ਇਹ ਤਾਂ ਫਿਰ ਸਾਫ਼ ਤੇ ਸਪਸ਼ਟ ਪਤਾ ਲੱਗਦਾ ਕਿ ਪੰਚਾਇਤੀ ਚੋਣਾਂ ਦੇ ਵਿੱਚ ਕੋਈ ਨਾ ਕੋਈ ਗੁੰਡਾਗਰਦੀ ਹੋਈ। ਲਓ ਅਗਲੀ ਗੱਲ, ਮੁੱਖ ਮੰਤਰੀ ਸਾਹਿਬ ਦੇ ਪਿਛਲੇ ਦਿਨਾਂ ਦੇ ਵਿੱਚ ਬਿਆਨ ਆਉਂਦੇ ਨੇ, ਉਹ ਕਹਿੰਦੇ ਨੇ ਕਿ ਸਰਪੰਚ ਪਿੰਡ ਦਾ ਹੁੰਦਾ, ਕਿਸੇ ਪਾਰਟੀ ਦਾ ਨਹੀਂ ਹੁੰਦਾ, ਕਿਸੇ ਪਾਰਟੀ ਦੇ ਲੋਗੋ ਹੇਠ ਸਰਪੰਚ ਨੇ ਨਹੀਂ ਲੜਨਾ। ਪਰ MLA ਸਾਹਿਬ ਤੁਸੀਂ ਤਾਂ ਪਿੰਡ ਪਿੰਡ ਦੇ ਵਿੱਚ ਜਾ ਕੇ ਆਪਦੇ ਸਰਪੰਚ ਖੜੇ ਕਰੀ ਜਾਂਦੇ ਹੋ, ਪਾਰਟੀ ਦਾ ਲੋਗੋ ਹੋਰ ਕੀ ਮੰਨਣਗੇ?
ਸ਼ਰੇਆਮ ਧੱਕਾ।
ਪਾਰਟੀ ਦਾ MLA ਤਾਂ ਜਾ ਕੇ ਸਰਪੰਚ ਖੜੇ ਕਰੀ ਜਾਂਦਾ। ਕੀ ਗੱਲ ਫਿਰ ਤੁਸੀਂ ਮੁੱਖ ਮੰਤਰੀ ਦੀਆਂ ਗੱਲਾਂ ਨੂੰ ਟੱਚ ਮੰਨਦੇ ਹੋ? ਮੁੱਖ ਮੰਤਰੀ ਸਾਹਿਬ ਦੇ ਬਿਆਨਾਂ ਨੂੰ ਤੁਸੀਂ ਟੱਚ ਮੰਨਦੇ ਹੋ, ਜਾਂ ਫਿਰ ਮੁੱਖ ਮੰਤਰੀ ਸਾਹਿਬ ਦੇ ਬਿਆਨਾਂ ਨੂੰ ਛਿੱਕੇ ਤੇ ਟੰਗਦੇ ਹੋ, ਜਾਂ ਫਿਰ ਆਪਣੇ ਆਪ ਨੂੰ ਮੁੱਖ ਮੰਤਰੀ ਸਾਹਿਬ ਤੋਂ ਵੱਡਾ ਮੰਨਦੇ ਹੋ? ਕੁਛ ਤਾਂ ਹੁਣ ਕੋਈ ਤਾਂ ਗੱਲ ਹੈਗੀ ਹੈ ਨਾ, ਕਿਉਂਕਿ ਜਦੋਂ ਉਹਨਾਂ ਨੇ ਖੁਦ ਹੀ ਕਹਿਤਾ ਕਿ ਸਰਪੰਚ ਪਿੰਡ ਦਾ ਹੁੰਦਾ, ਤੇ ਜੇ ਸਰਪੰਚ ਪਿੰਡ ਦਾ ਹੁੰਦਾ ਤਾਂ ਭਾਈ ਆਪਦੇ ਹਲਕੇ ਦੇ ਪਿੰਡ ਛੱਡ ਦਿਓ, ਫਿਰ ਆਪਦੇ ਹਲਕੇ ਦੇ ਪਿੰਡ ਛੱਡ ਦਿਓ, ਲੋਕਾਂ ਸਹਾਰੇ ਛੱਡ ਦਿਓ, ਕਹਿ ਦਿਓ ਕਿ ਭਾਈ ਇਹ ਲੋਕ ਐਲਾਨਣਗੇ, ਜਿਹੜਾ ਕੁਝ ਕਰਨਾ ਲੋਕਾਂ ਨੇ ਕਰਨਾ। ਤੁਸੀਂ ਤਾਂ ਜਾ ਕੇ ਪਿੰਡ ਦੇ ਵਿੱਚ ਇਹ ਕਹਿਣਾ ਸੀ ਕਿ ਭਾਈ ਜਿਹੜਾ ਹੈਗਾ ਆਪਸੀ ਭਾਈਚਾਰਕ ਸਾਂਝ ਜਿਹੜੀ ਹੈਗੀ ਉਹ ਬਰਕਰਾਰ ਰੱਖਿਓ। ਹਾਲਾਂਕਿ ਤੁਸੀਂ ਕਿਹਾ ਵੀ ਹੈ ਇਸ ਵੀਡੀਓ ਦੇ ਵਿੱਚ, ਮੈਂ ਨਹੀਂ ਕਹਿੰਦਾ ਤੁਸੀਂ ਕਿਹਾ, ਪਰ ਤੁਸੀਂ ਕਿਹਾ, ਪਰ ਤੁਹਾਡਾ ਲਹਿਜ਼ਾ ਬੜਾ ਵੱਖਰਾ ਸੀ। ਉਹ ਲਹਿਜ਼ਾ ਭਾਈਚਾਰਕ ਸਾਂਝ ਇੱਕੋ ਕਰਨ ਵਾਲਾ ਨਹੀਂ ਸੀ, ਉਹ ਲਹਿਜ਼ਾ ਭਾਈਚਾਰਕ ਸਾਂਝ ਨੂੰ ਵੱਖੋ ਵੱਖ ਕਰਨ ਵਾਲਾ ਸੀ।
ਤੁਹਾਨੂੰ ਲੱਗਦਾ ਕਿ ਉਸ ਲਹਿਜ਼ੇ ਦੇ ਨਾਲ ਭਾਈਚਾਰਕ ਸਾਂਝ ਇੱਕ ਰਹਿ ਜੂ? ਤੁਸੀਂ ਤਾਂ ਸਿੱਧੇ ਤੇ ਸਪਸ਼ਟ ਤੌਰ ਤੇ ਕਿਸੇ ਨੂੰ ਧਮਕੀ ਦਿੰਦੇ ਨਜ਼ਰ ਆਉਂਦੇ ਹੋ। ਤੇ ਫਿਰ ਲੋਕ ਜੇ ਪਾਰਟੀ ਦੇ ਚਿੰਨ੍ਹ ਵਾਲੀ ਗੱਲ, ਤੁਸੀਂ ਪਾਰਟੀ ਦੇ ਚਿੰਨ੍ਹ ਵਾਲੇ ਤੋਂ ਵੀ ਪਾਸੇ ਤੁਰੇ ਫਿਰਦੇ ਹੋ। ਆਏ ਦਿਨ ਦੇ ਵਿੱਚ ਪਤਾ ਨਹੀਂ ਕਿੰਨੇ ਪਿੰਡਾਂ ਦੇ ਵਿੱਚ ਜਾਂਦੇ ਹੋ। ਪਾਰਟੀ ਦਾ ਚਿੰਨ੍ਹ ਠੀਕ ਆ, ਉਹਨਾਂ ਦੇ ਪੋਸਟਰ ਤੇ ਪਾਰਟੀ ਦਾ ਚਿੰਨ੍ਹ ਨਹੀਂ ਹੋਊਗਾ, ਪਰ ਤੁਸੀਂ ਤਾਂ ਇੱਕ ਪਾਰਟੀ ਦੇ MLA ਹੋ ਨਾ। ਤੁਸੀਂ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਹੈਗਾ ਚਿੰਨ੍ਹ ਦੇ ਉੱਪਰ ਜਿੱਤੇ ਹੋ, ਤੁਸੀਂ ਤਾਂ ਆਮ ਆਦਮੀ ਪਾਰਟੀ ਦੇ MLA ਹੋ ਨਾ। ਤਾਂ ਫਿਰ ਉਹ ਗੱਲਾਂ ਜਿਹੜੀਆਂ ਕਿੱਥੇ ਗਈਆਂ?
ਮੇਰਾ ਅਗਲਾ ਸਵਾਲ ਜੀ, ਕਾਫੀ ਲੰਬੇ ਸਮੇਂ ਬਾਅਦ ਜਿਹੜਾ ਹਨਾ MLA ਦੀਆਂ ਚੋਣਾਂ ਵਿੱਚ 92 ਸੀਟਾਂ ਦਿੱਤੀਆਂ ਪੰਜਾਬ ਦੇ ਲੋਕਾਂ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਜਿਤਾਇਆ। ਕੀ ਇਹ 92 ਸੀਟਾਂ ਇਸ ਲਈ ਦਿੱਤੀਆਂ ਸਨ ਕਿ ਸ਼ਰੇਆਮ ਧੱਕਾ ਕਰਨ ਆਮ ਪਿੰਡਾਂ ਦੇ, ਮਤਲਬ ਘਰਾਂ ਦੇ ਲੋਕ?
ਨਹੀਂ, ਮਤਲਬ ਦੇਖੋ, ਆਪਾਂ ਸਾਰਿਆਂ ਤੇ ਇਹ ਸੂਈ ਨਹੀਂ ਫੇਰ ਸਕਦੇ ਕਿ 92 ਦੇ 92 ਦੇ ਵੱਲੋਂ ਇਹ ਚੀਜ਼ ਕੀਤੀ ਆ। ਇਹ ਢਿੱਲਵਾਂ ਕਲਾਂ ਦੀ ਪਿੰਡ ਦੀ ਆ, ਇੱਕ MLA ਦੀ ਇਹ ਆਈ। ਆਪਾਂ ਉਹਨੂੰ ਕਹਿ ਰਹੇ ਕਿ ਗਲਤ ਆ, ਠੀਕ ਆ, ਕਿਉਂਕਿ ਕੋਈ ਵੀ ਕਿਸੇ ਨੂੰ ਗੁੰਡਾਗਰਦੀ ਭਰਿਆ ਬਿਆਨ ਦੇਣ ਦੇ ਲਈ, ਕੋਈ ਵੀ ਕਿਸੇ ਨੂੰ ਇਹ ਨਹੀਂ ਕਿ ਗੁੰਡਾ ਬਣਨ ਦੇ ਲਈ MLA ਨਹੀਂ ਬਣਾਉਂਦੇ ਕਿ ਤੂੰ MLA ਬਣਾਉਣੇ ਆ, ਤੂੰ ਭਾਈ ਗੁੰਡਾਗਰਦੀ ਭਰੇ ਬਿਆਨ ਦੀ। ਪਰ ਗੱਲ ਤਾਂ ਉਹੀ ਹੈ ਨਾ ਕਿ ਜਿਵੇਂ ਤੁਸੀਂ ਸਵਾਲ ਕੀਤਾ ਹੈ ਕਿ ਲੋਕਾਂ ਨੇ ਤੁਹਾਨੂੰ ਤਾਂ ਹੀ ਜਿਤਾਇਆ ਸੀ, ਤੁਸੀਂ ਦੂਸਰਿਆਂ ਤੋਂ ਵੱਖਰੇ ਸੀ। ਲੋਕਾਂ ਨੇ ਤੁਹਾਨੂੰ ਤਾਂ ਹੀ ਜਿਤਾਇਆ ਸੀ, ਤੁਸੀਂ ਬਦਲਾਅ ਦੀ ਗੱਲ ਕਰਦੇ ਸੀ। ਲੋਕਾਂ ਨੇ ਤੁਹਾਨੂੰ ਤਾਂ ਹੀ ਜਿਤਾਇਆ ਸੀ, ਤੁਸੀਂ ਆਮ ਘਰਾਂ ਦੇ ਧੀਆਂ ਪੁੱਤ ਹੋਣ ਦਾ ਦਾਅਵਾ ਕਰਦੇ ਸੀ। ਪਰ ਜੇਕਰ ਤੁਸੀਂ ਵੀ ਸੱਤਾ ਦੇ ਵਿੱਚ ਆ ਕੇ ਆਮ ਤੋਂ ਖਾਸ ਹੀ ਬਣਨਾ ਸੀ, ਫਿਰ ਤੁਹਾਨੂੰ ਜਿਤਾਉਣ ਦਾ ਫਾਇਦਾ ਕੀ? ਜੇਕਰ ਤੁਸੀਂ ਵੀ ਜਿੱਤ ਕੇ ਲੋਕਾਂ ਨੂੰ ਧਮਕੀਆਂ ਹੀ ਦੇਣੀਆਂ ਸੀ, ਫਿਰ ਲੋਕਾਂ ਨੂੰ ਜਿਤਾਉਣ ਦਾ ਫਾਇਦਾ ਕੀ? ਜੇਕਰ ਤੁਸੀਂ ਵੀ ਉਮੀਦਵਾਰ ਨੂੰ ਖੜਾ ਕਰਕੇ ਇਹੀ ਕਹਿਣਾ ਸੀ ਉਮੀਦਵਾਰ ਨਹੀਂ ਤਾਂ ਸਾਡਾ ਸਰਪੰਚ ਆ, ਤਾਂ ਫਿਰ ਤੁਹਾਨੂੰ ਜਿਤਾਉਣ ਦਾ ਭਾਈ ਫਾਇਦਾ ਕੀ ਹੋਇਆ? ਗੱਲ ਇਹ ਤਾਂ ਦੱਸ ਦਿਓ। ਫਿਰ ਇੱਕ ਗੱਲ ਹੋਰ ਆ, ਹੁਣ ਇਲਜ਼ਾਮ ਤਾਂ ਇਹ ਵੀ ਲੱਗੇ ਨੇ ਕਿ ਭਾਈ ਪਰਚੀ ਸਿਸਟਮ ਐਤਕੀ ਚੱਲਿਆ, ਸਰਪੰਚਾਂ ਦੇ ਵੱਲੋਂ ਚਲਾਇਆ ਗਿਆ, ਕਹਿੰਦੇ ਰਿਜ਼ਰਵ ਤੋਂ ਜਨਰਲ ਕਰਨ ਤੱਕ ਦਾ ਪੈਸੇ ਚੱਲੇ ਨੇ। ਹੁਣ ਗੱਲਾਂ ਤਾਂ ਇਹ ਵੀ ਸਾਹਮਣੇ ਆਈਆਂ ਨੇ, ਕਹਿੰਦੇ 5-5 ਲੱਖ ਦੀ ਪਰਚੀ ਚੱਲੀ ਆ। ਕੋਈ ਬੰਦਾ ਇੱਕ MLA ਸਾਹਿਬ ਕੋਲੇ ਜਾਂਦਾ ਆ ਉਹ ਕਹਿੰਦਾ ਜੀ ਕਿ ਸਾਡੀ ਸੀਟ ਜਿਹੜੀ ਆ ਇਹ ਤੁਸੀਂ ਜਨਰਲ ਕਰ ਦਿਓ, ਕਿਉਂਕਿ ਸਾਡੀ ਇਹੀ ਹੁੰਦਾ ਹੈ ਕਿ ਇੱਕ ਵਾਰੀ ਰਿਜ਼ਰਵ, ਇੱਕ ਵਾਰੀ ਜਨਰਲ, ਇੱਕ ਵਾਰੀ ਰਿਜ਼ਰਵ, ਇੱਕ ਵਾਰੀ ਜਨਰਲ।
ਜੀ,
ਕਹਿੰਦੇ ਪਿੱਛੇ ਤੋਂ ਇਹੀ ਚੱਲਿਆ ਹੈਗਾ। ਉਹ ਚਾਹਵਾਨ ਸੀ ਮੁੰਡਾ ਕਿ ਭਾਈ ਮੈਂ ਵੀ ਜਿਹੜੀ ਹੈਗੀ ਆ ਚੋਣ ਲੜਨੀ ਹੈ, ਇਸ ਵਾਰੀ ਲੜਨੀ ਹੈ। ਉਹ ਕਿਸੇ ਦੇ ਜ਼ਰੀਏ ਪਹੁੰਚ ਕਰਦਾ ਆ, MLA ਸਾਹਿਬ ਦੇ ਕਿਸੇ ਮੈਂਬਰ ਤੱਕ ਉਹਦੀ ਪਹੁੰਚ ਹੁੰਦੀ ਆ, ਗੱਲਬਾਤ ਕਰਦਾ ਤਾਂ ਉਹ MLA ਸਾਹਿਬ ਦਾ ਜਿਹੜਾ ਪਰਿਵਾਰਕ ਮੈਂਬਰ ਹੁੰਦਾ ਉਹ ਕਹਿੰਦਾ ਯਾਰ ਉਹ ਮੁੰਡਾ ਖੜਾ ਗਾ, ਉਹ ਮੁੰਡੇ ਕੋਲੇ ਚੱਲ ਜਾ ਤੇ ਉਹਦੇ ਨਾਲ ਜਾ ਕੇ ਤੂੰ ਜਿਹੜਾ ਹੈਗਾ ਗੱਲਬਾਤ ਕਰ ਲਾ। ਉਹ ਜਦੋਂ ਜਾਂਦਾ ਆ ਤੇ ਉਹ ਆ ਗਿਆ ਬਾਈ ਤੂੰ, ਹਾਂ, ਉਹ ਪਿੰਡ ਦਾ ਨਾਮ ਪੁੱਛਦਾ ਆ ਤੇ ਅੱਗੇ ਇੱਥੇ ਲਿਖਿਆ ਹੋਇਆ ਹੁੰਦਾ ਜੋ ਵੀ, ਤਾਂ ਉਹ ਪੈਨਸਲ ਦੇ ਨਾਲ ਉਹਨੂੰ ਠੀਕ ਕਰਦਾ ਵੀ ਜਰਨਲ ਆ। ਤੇ ਫਿਰ ਮਤਲਬ ਗਲਵੱਕੜੀ ਦੇ ਵਿੱਚ ਪਾ ਕੇ ਕਹਿੰਦਾ ਥੋੜਾ ਪਾਸੇ ਲੈ ਕੇ ਜਾਂਦਾ, ਤੇ ਉਦੋਂ ਬਾਅਦ ਕਹਿੰਦਾ ਵੀ ਬਾਈ ਫੰਡ ਕਿੰਨਾ ਦਿਓਗੇ? ਉਹ ਕਹਿੰਦਾ ਬਾਈ ਜੀ ਵੀ ਮੈਂ ਨੌਕਰੀ ਕਰਦਾ ਹਾਂ 15-18 ਹਜ਼ਾਰ ਦੀ, ਮੈਂ ਕੋਈ ਬਹੁਤਾ ਵੱਡਾ ਨਹੀਂ ਹੈ, ਧਨਾੜ ਨਹੀਂ ਹਾਂ, ਮੈਂ ਪਿੰਡ ਦੇ ਕੰਮਾਂ ਤੇ ਪਿਛਲੇ 5-6 ਸਾਲਾਂ ਤੋਂ 7 ਸਾਲਾਂ ਤੋਂ ਲੱਗਿਆ ਹੋਇਆ ਹਾਂ, ਤਾਂ ਕਰਕੇ ਮੈਂ ਸੋਚ ਰਿਹਾ ਸੀ ਕਿ ਮੈਂ ਐਤਕੀ ਸਰਪੰਚੀ ਕਰਾਂ, ਵੀ ਮੈਂ ਐਤਕੀ ਤੇ ਪਿੰਡ ਦੇ ਵੀ ਬਹੁਤ ਲੋਕ ਜਿਹੜੇ ਚਾਹੁੰਦੇ ਆ, ਹਾਲਾਂਕਿ ਉਹ ਇਸ ਪਾਰਟੀ ਦਾ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨਹੀਂ ਸੀ, ਈਵਨ ਕਿਸੇ ਪਾਰਟੀ ਨਾਲ ਸੰਬੰਧਿਤ ਉਹ ਨਹੀਂ ਸੀ। ਤਾਂ ਉਹ ਤੋਂ 5 ਲੱਖ ਦੀ ਡਿਮਾਂਡ ਹੁੰਦੀ ਆ।
ਕਿ ਇੰਨਾ ਕੁ ਤਾਂ ਫੰਡ ਦੇਣਾ ਹੀ ਪਊਗਾ। ਮਤਲਬ ਮੈਂ ਸੋਚ ਰਿਹਾ ਕਿ ਇਹ ਅਸੀਂ ਤਾਂ ਇੱਕ ਗੱਲ ਇੱਕ ਪਿੰਡ ਦੀ ਕਰ ਰਹੇ ਹਾਂ ਕਿ ਸਾਡੇ ਕੋਲ ਇੱਕ ਪਿੰਡ ਦੀ ਖਬਰ ਰਿਪੋਰਟ ਸਾਡੇ ਕੋਲ ਸਪਸ਼ਟ ਤੌਰ ਤੇ ਆਈ ਆ। ਤੁਹਾਨੂੰ ਨਹੀਂ ਲੱਗਦਾ ਕਿ ਜੇ ਇੱਕ ਪਿੰਡ ਦੇ ਵਿੱਚ ਚੱਲੀਆਂ ਨੇ ਤਾਂ ਇਹ ਹੋਰ ਵੀ ਕਿੰਨੇ ਪਿੰਡਾਂ ਦੇ ਵਿੱਚ ਚੱਲੀਆਂ ਹੋਣਗੀਆਂ?
ਚੱਲੀਆਂ ਹੋਣਗੀਆਂ ਜੀ, ਬਿਲਕੁਲ।
ਤੁਹਾਨੂੰ ਨਹੀਂ ਲੱਗਦਾ ਕਿ ਜੇਕਰ ਉਸ ਹਲਕੇ ਦੇ ਵਿੱਚ ਇਹ ਇੱਕ ਪਿੰਡ ਦੀ ਇਹ ਰਿਪੋਰਟ ਆ ਤਾਂ ਉਸ ਹਲਕੇ ਦੇ ਕਿੰਨੇ ਪਿੰਡ ਪੈਂਦੇ ਨੇ, ਤਾਂ ਉਹਦੀਆਂ ਕਿੰਨੀਆਂ ਰਿਪੋਰਟਾਂ ਹੋਣਗੀਆਂ?
ਬਿਲਕੁਲ ਬਿਲਕੁਲ।
ਤਾਂ ਫਿਰ ਹੁਣ ਕੀ ਮੰਨੀਏ ਕਿ ਆਮ ਘਰਾਂ ਦੇ ਵਿੱਚੋਂ ਉੱਠੇ ਹੋਏ ਕਾਕੇ ਜਿਹੜੇ MLA ਬਣ ਗਏ, ਹੁਣ ਉਹ ਪੰਚਾਇਤੀ ਚੋਣਾਂ 'ਚ ਵੀ ਰੁਪਈਏ ਵੱਟ ਰਹੇ ਆ, ਪੰਚਾਇਤੀ ਚੋਣਾਂ 'ਚ ਵੀ ਪੈਸੇ ਕਮਾ ਰਹੇ ਆ।
ਭ੍ਰਿਸ਼ਟਾਚਾਰ।
ਤੁਸੀਂ ਤਾਂ ਭ੍ਰਿਸ਼ਟਾਚਾਰ ਮੁਕਤ ਦੀਆਂ ਗੱਲਾਂ ਕਰਦੇ ਹੋ, ਤੁਸੀਂ ਤਾਂ ਭ੍ਰਿਸ਼ਟਾਚਾਰ ਮੁਕਤ ਦੇ ਬੈਨਰ ਤੇ ਬੋਰਡ ਲਾਤੇ, ਇਹ ਤਾਂ ਫਿਰ ਭ੍ਰਿਸ਼ਟਾਚਾਰੀ ਹੋਰ ਢੰਗ ਨਾਲ ਚੱਲੀ ਜਾਂਦੀ ਆ।
ਪੈਨਲ।
ਅਸੀਂ ਨਹੀਂ ਕਹਿੰਦੇ ਕਿ ਇਹ ਹਾਇਰ ਲੀਡਰਸ਼ਿਪ ਦੇ ਜਿਹੜਾ ਹੈਗਾ ਉਹਦੀ ਛਤਰ ਛਾਇਆ 'ਚ ਹੋ ਰਹੀ ਆ, ਅਸੀਂ ਨਹੀਂ ਕਹਿੰਦੇ ਇਸ ਚੀਜ਼ ਦਾ ਭਗਵੰਤ ਸਿੰਘ ਮਾਨ ਨੂੰ ਪਤਾ, ਪਰ ਅਸੀਂ ਇਹ ਜ਼ਰੂਰ ਕਹਿੰਦੇ ਆ ਕਿ ਇਹਦੀ ਜਾਂਚ ਥੱਲੇ ਤੱਕ ਹੋਵੇ।
ਹੋਣੀ ਚਾਹੀਦੀ।
ਕਿਹੜੇ MLA ਨੇ ਪਰਚੀ ਸਿਸਟਮ ਚਲਾਇਆ, ਕਿਹੜੇ MLA ਨੇ ਫੰਡਾਂ ਵਾਲਾ ਸਿਸਟਮ ਚਲਾਇਆ।
ਹੂੰ
ਪਹਿਲੀ ਵਾਰੀ ਦੇਖਿਆ ਮੈਂ ਤਾਂ ਵੀ ਜਨਰਲ ਤੋਂ ਰਿਜ਼ਰਵ, ਰਿਜ਼ਰਵ ਤੋਂ ਜਾਈ ਖੇਡ ਖੇਡ ਕੇ, ਮਤਲਬ ਔਨ ਆਫ ਵਾਲੀ ਸੁੱਚ ਨੱਪ ਕੇ ਆਫ ਕਰਕੇ ਔਨ ਕਰਕੇ ਪੈਸੇ ਬਣਾਏ ਜਾ ਰਹੇ ਆ।
ਨਹੀਂ ਜੀ, ਇਹ ਵਿਕਾਸ, ਸੌਰੀ ਮਾਫ ਕਰਿਓ, ਇਹ ਪਿੰਡਾਂ ਦੇ ਵਿਕਾਸ ਲਈ ਸਰਪੰਚ ਚੁਣੇ ਜਾਂਦੇ ਨੇ। ਇਹ ਪਿੰਡਾਂ ਦੇ ਵਿਕਾਸ ਲਈ ਸਰਪੰਚੀ ਦੀ ਚੋਣ ਕਰਵਾ ਰਿਹਾ ਕਿ ਆਪਣਾ ਪੈਸਾ ਜਾਂ ਆਪਣਾ ਢਿੱਡ ਭਰਨ ਲਈ ਪੈਸਾ ਬਣਾਉਣ ਲਈ ਇਹ ਸਰਪੰਚੀ ਦੀ ਚੋਣ ਕਰਵਾ ਰਿਹਾ?
ਇਹ ਮਤਲਬ ਜਿਹੜੀਆਂ ਇਦਾਂ ਦੀਆਂ ਰਿਪੋਰਟਾਂ ਹੈ ਨਾ, ਜਿਹੜੀਆਂ ਇਸ ਤਰ੍ਹਾਂ ਦੀਆਂ ਖਬਰਾਂ, ਉਹ ਬਿਲਕੁਲ ਸਪਸ਼ਟ ਤੌਰ ਤੇ ਗਲਤ ਨੇ।
ਹੂੰ
ਚੋਣਾਂ ਤਾਂ ਸੁਭਾਵਿਕ ਤੌਰ ਤੇ ਮਤਲਬ ਪਿੰਡਾਂ ਦੇ ਵਿਕਾਸ ਲਈ ਹੁੰਦੀਆਂ ਨੇ, ਪੰਚਾਇਤਾਂ ਤਾਂ ਪਿੰਡਾਂ ਦੇ ਵਿਕਾਸ ਲਈ ਹੁੰਦੀਆਂ ਨੇ, ਪਰ ਜਿਹੜੀਆਂ ਇਸ ਤਰ੍ਹਾਂ ਦੀਆਂ ਖਬਰਾਂ ਆਉਣੀਆਂ, ਉਹ ਪੈਸਿਆਂ ਦੀ ਮੰਗ ਕਰਨੀ, ਉਹ ਸਪਸ਼ਟ ਤੌਰ ਤੇ ਗਲਤ।
ਹੂੰ ਜੀ ਬਿਲਕੁਲ। ਹੂੰ ਪੈਸਿਆਂ ਦੀ ਮੰਗ ਕਰਨੀ।
ਤੇ ਅਸੀਂ ਤਾਂ ਬੇਨਤੀ ਵੀ ਕਰਦੇ ਹਾਂ ਕਿ ਭਾਈ ਭਗਵੰਤ ਸਿੰਘ ਮਾਨ ਹੋਰਾਂ ਨੂੰ, ਉਹਨਾਂ ਦੀ ਹਾਇਰ ਲੀਡਰਸ਼ਿਪ ਨੂੰ ਕਿ ਪਤਾ ਕਰੋ, ਨਹੀਂ ਤਾਂ ਇਹੋ ਜਿਹੇ MLA ਤੁਹਾਡੀਆਂ ਜੜ੍ਹਾਂ 'ਚ ਬਹਿਣਗੇ, ਨਹੀਂ ਤਾਂ ਇਹੋ ਜਿਹੇ MLA ਤੁਹਾਨੂੰ ਜਿਹੜਾ ਹੈਗਾ ਉਹ ਥੱਲੇ ਕਰਕੇ ਸਿੱਟ ਦੇਣਗੇ, ਇਹੋ ਜਿਹੇ MLA ਤੁਹਾਡੀਆਂ ਵੋਟਾਂ ਤੋੜਨਗੇ।
ਹੂੰ ਬਿਲਕੁਲ ਜੀ।
ਕਿਉਂਕਿ ਇਹਨਾਂ ਨੂੰ ਸ਼ਾਇਦ ਇਹਨਾਂ ਨੂੰ ਇਹ ਹੋਵੇ ਵੀ ਅਸੀਂ ਕਿਹੜਾ ਸਾਨੂੰ MLA ਬਣਨਾ, ਪਰ ਭਾਈ ਤੁਸੀਂ ਤਾਂ ਪਾਰਟੀ ਚਲਾਉਣੀ ਆ, ਤੁਸੀਂ ਤਾਂ ਚਾਹੁੰਦੇ ਹੋ ਦੁਬਾਰੇ ਪੰਜਾਬ ਦੇ ਵਿੱਚ ਰਾਜ ਹੋਵੇ, ਤੁਸੀਂ ਤਾਂ ਚਾਹੁੰਦੇ ਹੋ ਜਿਹੜਾ ਤੁਸੀਂ ਖੁਸ਼ਹਾਲ ਪੰਜਾਬ ਦੀ ਗੱਲ ਕਰਦੇ ਹੋ, ਇਹ ਖੁਸ਼ਹਾਲ ਪੰਜਾਬ ਨੂੰ ਅਸੀਂ ਅਮੀਰ, ਤੁਸੀਂ ਤਾਂ ਚਾਹੁੰਦੇ ਹੋ ਨਾ, ਚਲੋ ਹੈ ਖੁਸ਼ਹਾਲ ਪੰਜਾਬ ਨਹੀਂ ਹੈ, ਉਹ ਤਾਂ ਲੋਕ ਜਾਣਦੇ ਆ, ਜਿਹੜੇ ਵਸਨੀਕ ਆ, ਨਾਗਰਿਕ ਆ, ਉਹ ਜਾਣਦੇ ਆ, ਪਰ ਤੁਸੀਂ ਤਾਂ ਚਾਹੁੰਦੇ ਹੋ ਸਕਦਾ ਤਾਂ MLA ਇਹਨੂੰ ਪਤਾ ਹੋਵੇ ਵੀ ਅਗਲੀ ਵਾਰ ਅਸੀਂ ਕਿਹੜਾ ਲੜਨਾ ਜਾਂ ਸਾਨੂੰ ਕਿਹੜਾ ਕਿਸੇ ਨੇ ਟਿਕਟ ਮਿਲਣੀ ਆ।
ਹੂੰ ਨਹੀਂ ਹੈ। ਲਾ
ਕਿਉਂਕਿ ਇਹ ਆ ਨਾ ਕਿ ਟਿੱਕ ਮਾਰ ਸਾਰਿਆਂ ਦੀ ਕਹਿੰਦੇ, ਮਤਲਬ ਖਬਰਾਂ ਤਾਂ ਸਾਰਿਆਂ ਦੀਆਂ ਪਹੁੰਚ ਚੁੱਕੀਆਂ ਨੇ ਨਾ ਕਿ ਕਿਹੜਾ ਕਿੰਨੇ ਜੋਗਾ।
ਹੋ ਗਈ, ਹੋ ਗਈ। ਹੂੰ ਹੂੰ
ਹੁਣ ਜਿਹੜੀਆਂ ਮੰਤਰੀਆਂ ਦੀਆਂ ਫੇਰ ਬਦਲਾਂ ਹੁੰਦੀਆਂ, ਉਹ ਵੀ ਰਿਪੋਰਟਾਂ ਤੋਂ ਬਾਅਦ ਹੁੰਦੀਆਂ ਨਾ ਕਿ ਕਿਹੜੇ ਦੀ ਰਿਪੋਰਟ ਕਿੰਨੀ ਆ, ਤਾਂ ਬਹੁਤੇ MLA ਦੀ ਰਿਪੋਰਟ ਪੋਜ਼ਿਟਿਵ ਨਹੀਂ, ਨੈਗੇਟਿਵ ਹੀ ਆ।
ਹੂੰ ਸਰਕਾਰ ਨੂੰ
ਤਾਂ ਹੋ ਸਕਦਾ ਉਹ ਐਸਾ ਕੁਝ ਜਿਹੜਾ ਹੈਗਾ ਉਹ ਕਰ ਰਹੇ ਹੋਣ। ਤਾਂ ਆਪਾਂ ਤਾਂ ਫਿਰ ਵੀ ਬੇਨਤੀ ਕਰਦੇ ਹਾਂ ਕਿ ਐਸਾ ਕੁਝ ਜੇਕਰ ਮਾਨ ਸਾਹਿਬ ਆਹ ਜਿਹੜਾ ਚੱਲ ਰਿਹਾ ਹੈ, ਇੱਕ ਪਿੰਡ ਦੀ ਅਸੀਂ ਤੁਹਾਨੂੰ ਗੱਲ ਦੱਸੀ ਹੈ, ਇਹ ਕੁਝ ਚੱਲ ਰਿਹਾ, ਤਾਂ ਇਹਦੇ ਉੱਪਰ ਕਾਰਵਾਈ ਜਿਹੜੀ ਜ਼ਰੂਰ ਕਰੋ ਜੀ।